ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਤੁਹਾਨੂੰ ਦੱਸ ਦਈਏ ਕਿ ਸੁਸਤ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਤੋਂ ਬਾਅਦ SSP ਨੇ ਅੱਧੀ ਰਾਤ ਨੂੰ ਕੀਤੀ ਨਾਕਿਆਂ ਦੀ ਚੈਕਿੰਗ, ਕਿਹਾ ਹੁਣ ਟ੍ਰੈਫਿਕ ਕੰਟਰੋਲ ਲਈ ਕੀਤੀ ਜਾਵੇਗੀ ਵਿਉਂਤਬੰਦੀ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਆਪਣੇ ਕੰਮ ਵਿੱਚ ਅਣਗਹਿਲੀ ਵਰਤਣ ਵਾਲੇ ਤਿੰਨ ਥਾਣਿਆਂ ਦੇ SHOs ਨੂੰ ਲਾਈਨ ਹਾਜ਼ਰ ਕਰਨ ਅਤੇ ਇੱਕ ਚੌਂਕੀ ਇੰਚਾਰਜ ਨੂੰ ਤਬਦੀਲ ਕਰਨ ਤੋਂ ਬਾਅਦ SSP Gurdaspur Aditya ਅੱਧੀ ਰਾਤ ਨੂੰ ਨਾਕਿਆਂ ਦੀ ਚੈਕਿੰਗ ਕਰਨ ਤੁਰ ਪਏ। ਇਸ ਦੌਰਾਨ ਉਹਨਾਂ ਨੇ PCR ਦੀਆਂ ਗਤੀਵਿਧੀਆਂ ਨੂੰ ਵੀ ਯਕੀਨੀ ਬਣਾਇਆ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਦੇ ਨਾਲ-ਨਾਲ ਉਹਨਾਂ ਨੂੰ ਲਗਾਤਾਰ ਆਪਣੇ ਇਲਾਕਿਆਂ ਵਿੱਚ ਲਗਾਤਾਰ ਰਾਤ ਦੀ ਗਸ਼ਤ ਕਰਨ ਅਤੇ ਨਾਲ ਹੀ ਨਾਕਿਆਂ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਦੇ ਅਧਿਕਾਰੀਆਂ ਨੂੰ ਰਾਤ ਦੇ ਸਮੇਂ ਸੁਚੇਤ ਰਹਿਣ ਦੀਆਂ ਹਦਾਇਤਾਂ ਦਿੱਤੀਆਂ। ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ ਬਾਰੇ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਰੂਟੀਨ ਦੀ ਕਾਰਵਾਈ ਹੈ ਅਤੇ ਅਧਿਕਾਰੀਆਂ ਨੂੰ ਸਰਗਰਮ ਰੱਖਣ ਲਈ ਅਜਿਹੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਨੇ ਨਸ਼ਾ ਰੋਕਣ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਅਤੇ ਵਾਰਦਾਤਾਂ ਕਰਨ ਵਾਲੇ ਅਪਰਾਧੀਆਂ ਦੇ ਨਾਲ-ਨਾਲ ਹਥਿਆਰ ਵੀ ਫੜੇ ਹਨ। SSP ਨੇ ਕਿਹਾ ਕਿ ਹੁਣ ਜ਼ਿਲ੍ਹਾ ਪੁਲਿਸ ਵੱਲੋਂ ਆਪਣੇ ਅਧਿਕਾਰ ਖੇਤਰ ਦੇ ਸ਼ਹਿਰਾਂ ਅਤੇ ਕਸਬਿਆਂ ਵਿੱਚ ਟ੍ਰੈਫਿਕ ਕੰਟਰੋਲ ਦੀ ਵਿਉਂਤਬੰਦੀ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਤਹਿਤ ਨਜਾਇਜ਼ ਕਬਜ਼ਾ ਅਤੇ ਪਾਰਕਿੰਗ ਖਿਲਾਫ ਮੁਹਿੰਮ ਨੂੰ ਤੇਜ਼ ਕੀਤਾ ਜਾਵੇਗਾ ਤੇ ਨਾਲ ਹੀ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਲਗਾਤਾਰ ਕਾਫੀ ਰਾਤ ਦੇਰ ਤੱਕ ਜਿਹੜੀ ਹੈ SSP ਵੱਲੋਂ ਵੱਖ-ਵੱਖ ਨਾਕਿਆਂ ਤੇ ਚੈਕਿੰਗ ਕੀਤੀ ਗਈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ।
ਮਾਨਯੋਗ ਜਿਹੜੇ ਸੀਐਮ ਸਾਹਿਬ ਔਰ ਡੀਜੀ ਸਾਹਿਬ ਦੇ ਨਿਰਦੇਸ਼ ਹੈ ਕਿ ਪ੍ਰੋਪਰ ਪੁਲਿਸ ਦੀ ਵਿਜ਼ਿਬਿਲਿਟੀ ਜਿਹੜੀ ਹੈਗੀ ਜ਼ਿਲ੍ਹੇ ਦੇ ਵਿੱਚ ਰਹਿਣੀ ਚਾਹੀਦੀ ਹੈਗੀ। ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਗੇ ਕਾਫੀ ਸਾਰੇ ਚੇਂਜਸ ਅਸੀਂ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਆਏ ਨੇ। ਅਸੀਂ ਜਿਹੜਾ ਹੈਗਾ PCR ਦੀ ਬੀਟ ਸਿਸਟਮ ਤੇ ਵੀ ਚੇਂਜ ਕੀਤਾ ਹੈਗਾ, ਟ੍ਰੈਫਿਕ ਦੇ ਵਿੱਚ ਵੀ ਚੇਂਜ ਕੀਤਾ ਹੈਗਾ, ਤੁਸੀਂ ਵਿਜ਼ੀਬਲ ਚੇਂਜ ਦੇਖ ਰਹੇ ਹੈਗੇ। ਐਂਡ ਅਸੀਂ ਇਸ ਨੂੰ ਮੈਂ ਖੁਦ ਪਰਸਨਲੀ ਸੁਪਰਵਾਈਜ਼ ਕਰ ਰਿਹਾ, ਤਾਂ ਅੱਜ ਟ੍ਰੈਫਿਕ ਦੇ ਜਿਹੜੇ PCR ਨੂੰ ਆਪ ਬਰੀਫਿੰਗ ਕਰਨ ਵਾਸਤੇ ਔਰ ਇਹਨਾਂ ਦੀ ਚੈਕਿੰਗ ਕਰਨ ਵਾਸਤੇ, ਬਾਕੀ ਇਹਨਾਂ ਦੇ ਪੁੱਛਣ ਵਾਸਤੇ ਮੈਂ ਇੱਥੇ ਜਿਹੜਾ ਸ਼ਹਿਰ ਦੇ ਵਿੱਚ ਰਾਊਂਡ ਕਰ ਰਿਹਾ ਹੈਗਾ। ਬਾਕੀ ਸਾਡੀ ਜਿਹੜੀ ਹੈਗੀ ਇਹਦੇ ਵਿੱਚ ਪੂਰਾ ਜਿਹੜਾ ਹੈਗਾ ਸਾਡੇ SHO ਸਾਹਿਬ, ਜਿਹੜੇ ਸਾਡੇ ਡਿਪਟੀ ਸਾਹਿਬ, ਅਸੀਂ ਮੈਕਸਿਮਮ ਜਿਹੜੀ ਫੋਰਸ ਹੈ ਉਹ ਅਸੀਂ ਵਿਜ਼ਿਬਿਲਿਟੀ ਵਾਸਤੇ ਅਸੀਂ ਜਿਹੜੇ ਹੈਗੇ ਅਸੀਂ ਪੋਸਟ ਕਰ ਰਹੇ ਹੈਗੇ।
ਸਰ, ਨਵੇਂ ਚੇਂਜ ਕੀਤੀ ਗਈ, ਕੋਈ ਅਫਸਰ ਉਹ ਕੰਮ ਨਹੀਂ ਕਰ ਰਹੀ, ਮਤਲਬ ਟ੍ਰਾਂਸਫਰ ਕੀਤੀ?
ਦੇਖੋ ਜੀ, transfer is a part of routine, routine ਦਾ ਇੱਕ ਪਾਰਟ ਹੈਗਾ ਟ੍ਰਾਂਸਫਰ। ਤੋਂ ਜਿਹੜਾ ਵੀ ਸਿਚੁਏਸ਼ਨ ਨੂੰ ਦੇਖਦੇ ਹੋਏ ਹੈ, ਅਸੀਂ ਇਹਦੇ 'ਚ ਕਾਫੀ ਸਾਰੇ ਚੇਂਜਸ ਅਸੀਂ ਕੀਤੇ ਹੈਗੇ। ਅਸੀਂ ਪੁਲਿਸ ਥਾਣਿਆਂ ਨੂੰ, ਉਹ ਫੀਲਡ ਯੂਨਿਟਸ ਨੂੰ ਜਿਹਨੂੰ PCR, traffic ਔਰ ਪੁਲਿਸ ਸਟੇਸ਼ਨ ਦੇ ਵਿੱਚ ਮੈਕਸਿਮਮ ਫੋਰਸ ਅਸੀਂ ਹੈਗੀ ਜਿਹੜੀ ਹੈਗੀ ਤੈਨਾਤ ਕੀਤੀ ਹੈਗੀ, ਸੋ that ਕਿ ਅਸੀਂ ਜਿਹੜਾ ਹੈਗਾ ਫੀਲਡ ਲੈਵਲ ਤੇ, ਗਰਾਊਂਡ ਲੈਵਲ ਤੇ ਜੋ ਮੈਕਸਿਮਮ ਫੋਰਸ ਹੈ, ਉਹਦੀ ਤੈਨਾਤੀ ਅਸੀਂ ਜਿਹੜਾ ਹੈ ਇਨਸ਼ੋਰ ਕਰਦੀ ਹੈ ਜੀ।
ਅੱਗੇ ਵੀ ਐਕਸ਼ਨ ਜਾਰੀ ਰਹੇਗਾ ਜੀ?
ਤੇ ਪੂਰਾ ਜੀ ਇਹਦੇ 'ਚ ਤੁਸੀਂ ਦੇਖਦੇ ਜਾਓ, ਅੱਗੇ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਪੂਰਾ ਐਕਸ਼ਨ ਰਹੇਗਾ। ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਅਸੀਂ ਉਸ ਨੂੰ ਪੂਰਾ ਅਸੀਂ ਇਹਦੇ 'ਚ preventive measure as well as ਬਾਕੀ ਸਾਰੇ ਮੈਜਰਸ ਹੈ, ਉਹ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਲਏ ਜਾਣਗੇ। ਰਾਤ ਦੇ ਟਾਈਮ ਤੁਸੀਂ ਦੇਖਦੇ ਹੋਗੇ ਕਿ ਸਾਡੇ ਵੱਲੋਂ ਤੁਸੀਂ ਰਾਤ ਦੇ ਟਾਈਮ ਤੁਹਾਨੂੰ 24 ਆਵਰ ਨਾਕਾਸ ਅਵੇਲੇਬਲ ਹੈਗੇ ਐਂਡ ਸਾਡੇ ਵੱਲੋਂ ਰਾਤ ਨੂੰ ਪ੍ਰੋਪਰ ਚੈਕਿੰਗ ਹੁੰਦੀ ਹੈ ਐਂਡ ਗਜ਼ਟਿਡ ਅਫਸਰ ਵੀ ਜਿਹੜਾ ਹੈਗਾ ਇਹਦੇ 'ਚ ਪ੍ਰੋਪਰ ਤੈਨਾਤ ਰਹਿੰਦੇ ਨੇ। ਤੋ ਇਹਦੇ ਵੱਲੋਂ ਰਾਤ ਦੀ ਚੈਕਿੰਗ ਦੀ ਜਿਹੜੀ ਵਿਵਸਥਾ ਹੈਗਾ। ਬਾਕੀ ਤੁਸੀਂ ਦੇਖਿਆ ਹੋਗਾ ਕਿ ਕਈ ਵਾਰ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ, ਹੈੱਡਕੁਆਟਰ ਦੇ ਅਫਸਰਾਂ ਵੱਲੋਂ ਵੀ ਚੈਕਿੰਗ ਕੀਤੀ ਗਈ ਸੀ ਔਰ ਮੈਂ ਖੁਦ ਵੀ ਇਹਨੂੰ ਪਰਸਨਲੀ ਸੁਪਰਵਾਈਜ਼ ਕਰਨ ਲਈ ਟਾਈਮ ਟਾਈਮ ਤੇ ਅਸੀਂ ਜਿਹੜਾ ਹੈਗਾ ਅਸੀਂ ਵੀ ਜਿਹੜਾ ਰਾਉਂਡ ਹੈ ਜ਼ਿਲ੍ਹੇ ਦਾ ਲੈ। ਤੁਸੀਂ ਦੇਖ ਰਹੇ ਹੋਗੇ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਸਟ ਲਗਭਗ 2 ਮਹੀਨੇ ਦੇ ਵਿੱਚ ਅਰਾਊਂਡ 100 ਦੇ ਲਗਭਗ FIR ਜਿਹੜੀ ਹੈਗੀ ਦਰਜ ਕੀਤੀ ਗਈ ਹੈਗੀ। ਇਹਦੇ ਵਿੱਚ ਅਸੀਂ ਇੱਕ ਦਰਜਨ ਤੋਂ ਜ਼ਿਆਦਾ ਪਿਸਟਲ ਵੀ ਅਸੀਂ ਰਿਕਵਰ ਕੀਤੇ ਹੈਗੇ। ਵੱਖ-ਵੱਖ ਜਿਹੜੇ ਹੈਗੇ ਕ੍ਰਿਮੀਨਲ ਜਿਹੜੀ ਐਕਟੀਵਿਟੀ ਹੈ, ਗੈਂਗਸ ਹੈ, ਉਹਨਾਂ ਤੇ ਅਸੀਂ ਕੰਟਰੋਲ ਕੀਤਾ ਹੈ ਜੀ। ਅਸੀਂ ਇਸੇ ਤਰੀਕੇ ਨਾਲ ਜੀ ਅੱਗੇ ਵੀ ਅਸੀਂ ਇਹਦੇ 'ਚ ਕੰਮ ਕਰਦੇ ਰਹਾਂਗੇ। ਦੇਖੋ ਜੀ, ਇਹਦੇ 'ਚ ਜਿੰਨੇ ਵੀ ਹੈਗੇ, ਜਿਹੜਾ ਵੀ ਲਾਫੁਲ ਐਕਸ਼ਨ, ਜਿਹੜਾ ਵੀ ਨਸ਼ੇ ਦੇ ਖਿਲਾਫ ਜਿਹੜਾ ਵੀ ਲਾਫੁਲ ਐਕਸ਼ਨ ਹੋਏਗਾ, ਉਹ ਪੁਲਿਸ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ। ਸਾਰਿਆਂ ਨੂੰ ਅਪੀਲ ਆਹੀ ਹੈ ਕਿ ਉਹ ਪੁਲਿਸ ਦਾ ਕੋਆਪਰੇਟ ਕਰਨ। ਇਹ ਟ੍ਰੈਫਿਕ ਦਾ ਮੈਂ ਤੁਹਾਨੂੰ ਸਪੈਸ਼ਲੀ ਇਸ ਚੀਜ਼ 'ਚ ਕਹਿ ਰਿਹਾ ਕਿ ਬਈ ਮੈਂ ਟ੍ਰੈਫਿਕ ਦੇ ਐਨਫੋਰਸਮੈਂਟ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇੰਪੋਰਟੈਂਟ ਜਿਹੜਾ ਹੈਗਾ ਉਪਰਾਲਾ ਅਸੀਂ ਕਰਨ ਜਾ ਰਹੇ ਹੈਗੇ। ਸ਼ਹਿਰ ਦੇ ਵਿੱਚ ਔਰ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਅਸੀਂ ਕਰਾਵਾਂਗੇ। ਤੋ ਅਸੀਂ ਅਪੀਲ ਆਹੀ ਕਰਨਾ ਚਾਹੁੰਦੇ ਕਿ ਟ੍ਰੈਫਿਕ ਦੇ ਰੂਲਸ ਹੈ, ਉਹਨਾਂ ਨੂੰ ਵਾਇਲੇਟ ਨਾ ਕਰਨ। ਇਸ ਤੋਂ ਇਲਾਵਾ ਜਿਹੜੇ ਮੋਡੀਫਿਕੇਸ਼ਨਸ ਹੈਗੇ, ਜਿਹੜੇ ਬੁਲੇਟ ਦੇ ਖਾਸ ਕਰ ਹੈਗੇ, ਉਹਨਾਂ ਤੇ ਹੈਗੇ ਅਸੀਂ ਲਗਭਗ ਪਿਛਲੇ 2 ਮਹੀਨੇ ਦੇ ਵਿੱਚ ਲਗਭਗ 50 ਤੋਂ 60 ਬੁਲੇਟ ਜਿਹੜੀ ਅਸੀਂ ਹੈਗੇ ਉਹ ਇੰਪਾਊਂਡ ਕੀਤੇ ਹੈਗੇ। ਤਾਂ ਸਾਡਾ ਜਿਹੜਾ ਵੀ ਬੁਲੇਟ ਵਿਦ ਜਿਹੜਾ ਸਾਊਂਡ ਵਾਲਾ ਜਿਹੜਾ ਬੁਲੇਟ ਜਿੱਥੇ ਵੀ ਮਿਲੇਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਇੰਪਾਊਂਡ ਕੀਤਾ ਜਾਏਗਾ। Thank you.